ਜੋ ਨ ਭਜੈ ਭਗਵਾਨ। ਧੰਨ ਬਾਬਾ ਸੰਗਤ ਸਗਲ, ਜਿਨ ਆਪਣੀ ਕਰ ਮਾਨ। ਬਿਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ। ਭਗਤ ਉਦਾਰਨ ਭੈ ਹਰਨ, ਹਰਿ ਅਨਾਥ ਕੇ ਨਾਥ। ਕਹੋ ਨਾਨਕ ਤੇ ਜਾਨੀਐ, ਸਦਾ ਬਸਤ ਤੁਮ ਸਾਥ। ਧਨ ਧਨ ਜੇ ਤੂੰ ਤਉ ਦਿਓ, ਕਾਸਿ ਦੇਵੋ ਨਹੀਨ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਮੀਨ। ਧਨ ਧਨ ਸੰਪੈ ਸੁਖ ਦਿਓ, ਅਰ ਜਿਹਨੀ ਕੇ ਕਾਮ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਇ ਨ ਰਾਮ। ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿ ਨ ਕੋਇ। ਕਹੋ ਨਾਨਕ ਸੁਨ ਰੇ ਮਨਾ, ਤੇ ਸਿਮਰਤ ਗਤ ਹੋਏ। ਜੇ ਸਿਮਰਤ ਗਤ ਪਾਈਐ, ਤੇ ਪਦਵੀ ਤੈ ਮੀਤ। ਕਹੋ ਨਾਨਕ ਸੁਨ ਰੇ ਮਨਾ, ਔਧ ਕਰਤ ਹੈ ਮੀਤ। ਪਾਂਚ ਤਤ ਕੋ ਧਨ ਰਚਿਓ, ਜਨ ਚਤੁਰ ਜਾਨ। ਜੇ ਤੇ ਉਪਜਿਓ ਨਾਨਕਾ, ਦੀਨ ਕਰੀ ਮੈਂ ਮਾਨ। ਘਟ ਘਟ ਮੈਂ ਹਰ ਜੀ ਬਸਾ, ਸੰਤਨ ਕਹਾ ਭਉ ਨਿਧ ਉਤਰੈ ਪਾਰ। ਸੁਖ ਦੁਖ ਜਿਹ ਪਰਸੈ ਨਹੀਂ, ਲੋਭ ਮੋਹ ਅਪਮਾਨ। ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਖ ਪੁਸਤਕ ਮਿਥਿਆ ਨਾਹੀ
ਠੀਕ ਵਧੀਆ ਮਾਮੀ ਜੀ। ਹੈ ਮੈਂ ਘਰੇ ਗਿਆ ਚਲਾ ਇੱਕ
ਕੰਮ ਕਲੀਅਰ ਹੋ ਗਿਆ।
ਮੈਂ ਧੰਨ ਧੰਨ ਹੋ ਗਈ ਜੀ ਕਿ ਇਹ ਖੀਰ ਬਣਦੀ ਪਈ,
ਇਹ ਖੀਰ ਆ, ਪ੍ਰਸ਼ਾਦ ਆ, ਸਬਜ਼ੀ ਬਣੀ ਪਈ ਆ, ਦਾਲ।
ਖੀ ਸਬਜ਼ੀ ਬਣ ਗਈ।
ਹਾਂ ਹਾਂ, ਸਬਜ਼ੀ ਬਣੀ ਪਈ ਹੈ।
ਆ ਆ
ਉਹ ਹਾਂ, ਚੱਪਣ ਕੱਦੂ ਸਬਜ਼ੀ ਬਣਦੀ ਬਣੀ ਪਈ ਹੈ।
ਅੱਛਾ ਜੀ, ਲਓ ਜੀ, ਆ ਮਟਰ ਪਨੀਰ ਹੈ ਜੀ।
ਹਾਂਜੀ ਹਾਂਜੀ, ਪਨੀਰ ਪਾਉਣਾ ਹਜੇ। ਐਂ ਕਰੋ, ਬਾ- ਬਾਲਟੀਆਂ ਲੈ ਦੋ ਤੇ ਦੋਵੇਂ ਥਾਂ ਤੇ ਭਰ ਕੇ ਲਿਆ ਮੇਰਾ ਪ੍ਰਸ਼ਾਦ। ਆਪਾਂ ਆਹ ਬਾਲਟੀ ਇੱਕ ਲੈ ਜਾ।
ਗੁਰੂ ਘਰ ਕਿਹੜੀ ਚੀਜ਼ ਦਾ ਘਾਟਾ ਹੁੰਦਾ?
ਪਾਣੀ ਡੋਲ ਦੇ, ਡੋਲ ਤੇ ਡੋਲ ਤੇ ਪਾਣੀ ਉਹ ਕੱਢੀ ਜਾਵੇ ਤੇ ਚੱਕ ਲਿਆ। ਡੋਲ ਤੇ ਇੱਕ ਇਹ ਭਰ ਲਿਆ ਤੇ ਇੱਕ ਸੋਨੀ ਭਰ ਲਿਆ।
ਠੰਡੇ ਠੰਡੇ ਕਰਦੇ ਪਏ ਜੇ। ਲਓ ਜੀ,
ਲਾਈਵ ਦਾ ਲਿੰਕ ਭਾਜੀ, ਸਾਰਾ ਲਾਈਵ ਕਰਨਾ।
ਆ ਸਾਰਾ ਉਹ ਚੱਲਦਾ ਪਿਆ ਅੱਜ।
ਤਰਪਾਲ ਭੇਜਣਾ ਆਪਾਂ।
ਕਿੰਨਾ ਹੋ ਗਿਆ? ਫੁੱਲ ਭਰਦੇ ਨੇ।
ਬਾਈ ਉਧਰ ਕੱਢ ਲੈ ਪਾਣੀ ਬਾਲਟੀ।
ਉਹ ਸੰਗਤ ਸੰਗਤ ਆ ਹਾਥੀ ਲਾ ਯਾਰ, ਹਾਥੀ ਲਾ।
ਲਓ ਜੀ, ਧੰਨ ਧੰਨ ਹੋਈ ਪਈ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਹੋ ਗਈ ਫਤਿਹ। ਬੋਤਲਾਂ ਸੁੱਟ ਦੋ ਵਿੱਚ ਹੀ ਸਾਰੀਆਂ ਹੀ।
ਇਹਨੂੰ ਯਾਰ ਇਹਦੇ ਤੇ ਪਾ ਦਈਏ ਕੁਝ ਖੁਰ ਨਾ ਜਾਵੇ। ਇੱਥੇ ਕਰੀ ਜਾਂਦੇ
ਇਹ ਨਹੀਂ ਗੁਰੂ ਘਰ ਸੇਵਾ ਕਰਦੇ ਪਈ ਸੰਗਤ।
ਸਿਲੰਡਰ ਲੈ ਕੇ ਜਾਣਾ ਤਾਂ ਲੈ ਜਾਓ ਵੀਰੇ, ਸਿਰਫ ਸਿਲੰਡਰ ਲੈਣਾ ਤਾਂ ਲੈ ਲਓ, ਲੈ ਲਓ, ਲੈਣਾ ਤਾਂ ਸਿਲੰਡਰ, ਸਿਲੰਡਰ ਲੈਣਾ ਤਾਂ ਲੈ ਜਾਓ, ਪਾਣੀ ਗਰਮ ਹੋ ਗਿਆ।
ਰਾਹ ਲੈਣ ਬਾਹਰ ਮੁੜ ਬਾਹਰ ਆਪਣੇ ਘਰੇ ਚੜੀ ਆਓ ਗੋਪੀ ਨੂੰ ਪੁੱਛ ਮੜੇ ਕਿੱਧਰ ਚੱਲਿਆ, ਗੋਪੀ ਚੱਲੇ ਕਿੱਧਰ ਆ?
ਆਜੋ ਆਜੋ ਬਾਬਾ ਜੀ, ਛਕੋ ਇੱਧਰ ਠੰਡਾ ਹੀ
ਭੇਜ ਦਿਓ ਮੈਨੂੰ,
ਛਕੋ ਛਕੋ
ਕਹਿੰਦੇ ਭੇਜ ਦੇ।
ਠੰਡਾ ਦਾ ਲੰਗਰ। ਆਜੋ ਜੀ, ਠੰਡਾ ਦਾ ਲੰਗਰ, ਆਜੋ ਆਜੋ।
ਇੱਥੇ ਪੀਣਾ ਪਹਿਲੋਂ ਅੰਦਰ ਲੈ ਕੇ ਜਾਣਾ।
ਆਹ ਭਾਈ, ਆ ਜੂਠੇ ਗਲਾਸ,
ਆਹ ਇਹ ਪੇਟੀ ਰੱਖ ਦੇ, ਜਿੰਨੇ ਜੂਠੇ ਗਲਾਸ ਇਹਦੇ ਵਿੱਚ ਰੱਖ ਦੇ।
ਜੂਠੇ ਗਲਾਸ ਦੇ। ਠੰਡਾ ਹੋ ਗਿਆ, ਫਿਰ ਬੰਦ ਕਰ।
ਠੰਡਾ ਨਹੀਂ ਪੂਰਾ ਹੋਇਆ ਹਾਲੀ।
ਵਾਧੂ ਵਾਧੂ ਠੰਡੇ ਹੋ ਜਾਣੇ ਨੇ, ਸੰਭਾਲੇ ਜਾਣੇ ਬਾਹਲੇ ਹਜੇ ਠੰਡੇ ਚੰਗੇ ਨਹੀਂ।
ਠੰਡਾ ਨਹੀਂ ਹੋਇਆ। ਹੈਂ, ਕਿਉਂ ਪੀ ਕੇ ਵੇਖ ਤੂੰ ਮਾੜਾ ਜਿਹਾ। ਪੀ ਕੇ ਵੇਖ ਤੂੰ ਮਾੜਾ ਜਿਹਾ।
ਕੀ ਹੋ ਗਿਆ?
ਠੀਕ ਠੀਕ ਏ, ਫੜੋ ਫੜੋ ਵੀ, ਆਜੋ ਆਜੋ, ਹੋ ਗਈ ਧੰਨ ਧੰਨ ਕੇ।
ਆਜੋ ਗਰਮ।
ਨਾ ਗਰਮ ਹੋਣੇ।
ਇਹ ਡੱਬਾ
ਰੁਕ ਜਾ, ਦਸ ਹੋ ਗਿਆ।
ਥੋੜਾ ਜਿਹਾ ਗਰਮੀ ਦੇ ਕਰਕੇ ਚੱਲ ਲੈਂਦੇ
ਨਹੀਂ ਨਹੀਂ, ਸਹੀ ਹੈ ਜੀ, ਮੌਸਮ ਦੇ ਹਿਸਾਬ ਨਾਲ ਸਹੀ ਨੇ।
ਠੀਕ ਆ, ਹੁਣ ਹੌਲੀ ਹੌਲੀ ਹੋਈ ਨਹੀਂ ਹੋ ਲੈਂਦੇ ਠੰਡੇ।
ਹੋ ਲੈਣ ਥੋੜੇ ਹੋ ਲੈਣ।
ਨਹੀਂ ਹੈਗਾ ਥੋੜੇ।
ਠੰਡੇ ਪੀਤਿਆਂ ਨਾ ਗੁਜ਼ਾਰ ਠੰਡੇ ਬਸ ਥੋੜੀ ਜਿਹੀ।